ਹਾਂ ਬਿਲਿਆ, ਬਿਲਿਆ ਅੱਜ ਨਾ ਦੱਸਾਂਗੇ ਭਰਾਵਾਂ ਨੂੰ ਵੀ ਇੱਥੇ ਇਟਲੀ ਦੇ ਵਿੱਚ ਜਿਹੜਾ ਸਿੰਗ ਕਿੱਦਾਂ ਦਾਗਦੇ ਆ।
ਹਾਂਜੀ ਹਾਂਜੀ। ਹੂੰ ਹੂੰ
ਇਹਨਾਂ ਇੰਸਟਾਗ੍ਰਾਮ ਤੇ ਹੀ ਇੱਕ ਪਾਈ ਸੀ ਰੀਲ ਜੀ, ਤੇ ਬੜੇ ਭਰਾਵਾਂ ਦੇ ਜਿਹੜੇ ਕਮੈਂਟ ਆਏ ਸੀ ਵੀ ਵੀਰ ਇਹ ਇਹ ਦੱਸਿਓ ਵੀ ਇਹ ਕੀ ਚੀਜ਼ ਆ।
ਆਹ ਹੂੰ ਹੂੰ ਅੱਛਾ।
ਤੇ ਉਹਨਾਂ ਭਰਾਵਾਂ ਨੂੰ ਨਾ ਜਿਹਦੇ ਕੈਮਰੇ 'ਚ ਆਉਂਦਾ ਬਹੁਤਾ ਕੈਮਰਾ ਹਿਲਾਈ ਨਾ ਆ ਵਿਖਾਲਦੇ ਵੀ ਨਹੀਂ, ਇਦਾਂ ਹੀ ਆ। ਇਹ ਮਸ਼ੀਨ ਨੂੰ ਕਹਿੰਦੇ ਐਕਸਪ੍ਰੈਸ ਆਉਂਦੀ ਆ, ਕਲੀਅਰ ਆ।
ਆਹ ਹਾਂ।
ਇਹਨੂੰ ਇਟਲੀ ਦੇ ਵਿੱਚ ਤੇ ਕਹਿ ਦਿੰਦੇ ਐਕਸਪ੍ਰੈਸ।
ਆਹ ਉਂਗਲ ਚੁੱਕ।
ਤੇ ਬਾਕੀ ਜੇ ਤੁਸੀਂ ਆਨਲਾਈਨ ਮੰਗਾਉਣਾ ਚਾਹੁੰਦੇ ਜੇ ਤੇ ਮੰਗਾ ਸਕਦੇ ਜੇ।
ਆਹ ਆਹ
ਬਾਕੀ ਇਹਦੇ ਤੇ ਸਾਰਾ ਕੁਝ ਲਿਖਿਆ ਵੀ ਨਾਲ ਦੋ ਸਿਲੰਡਰ ਹੁੰਦੇ ਆ ਤੇ ਦੋ ਘੰਟੇ ਇੱਕ ਸਿਲੰਡਰ ਚੱਲਦਾ।
ਆਹ ਆਹ ਦੋ ਘੰਟਿਆਂ 'ਚ।
ਤੇ ਇਹ ਆਵੇ ਹੁਣ ਇਹਦੇ ਵਿੱਚ ਐਦਾਂ ਆਹ ਚੀਜ਼ ਆ ਵੀ ਇੱਕ ਆ ਪਿਸਤੌਲ ਜਿਹਾ ਹੁੰਦਾ, ਨਾਲ ਇਹਦੇ ਆ ਸਿਲੰਡਰ ਆ, ਤੇ ਇਹਨੂੰ ਆਪਣਾ ਸਿਲੰਡਰ ਨੂੰ ਆਪਾਂ ਨਾ ਇੱਥੇ ਕੱਸ ਦੇਣਾ ਇਦਾਂ।
ਵਾਹ ਜੀ ਵਾਹ। ਹਾਂ, ਇੱਕ ਸਿਲੰਡਰ। ਹਾਂ। ਵਾਹ ਜੀ ਵਾਹ।
ਇੱਥੇ ਜਦੋਂ ਕੱਸ ਕੇ ਤੇ ਇਹਨੂੰ ਇੱਥੋਂ ਚਲਾ ਦੇਣਾ,
ਉਹ ਚਲਾਓ, ਇਹ
ਆ ਬਲ ਪਿਆ ਤੇ ਇਦਾਂ ਲੌਕ ਲੱਗ ਜਾਂਦਾ ਇਹਨੂੰ।
ਵਾਹ, ਹੁਣ ਚੱਲ ਪਿਆ ਜੋ। ਆਹ
ਇਹ ਪੰਜਾਂ ਮਿੰਟਾਂ ਦੇ ਵਿੱਚ ਜਿਹੜਾ ਗਰਮ ਹੋ ਜਾਣਾ, ਤੇ ਉਸ ਤੋਂ ਬਾਅਦ ਤੁਸੀਂ ਮੰਨ ਲਓ ਭਾਵੇਂ ਇਹ ਦੋ ਘੰਟੇ ਚੱਲਣਾ ਵੀ ਸੌ ਵੱਛੀ ਦੇ ਸਿੰਗ ਦਾਗ ਦੋ ਹੈ।
ਹੂੰ ਹੂੰ ਸੌ ਆ ਦੋ ਮਿੰਟ ਲੱਗਦੇ ਬੱਚੀ।
ਵੀ ਸਿੰਗ ਕੀ ਆ ਵੀ ਆ ਇਹਦੇ ਚ ਆ ਹੁਣ ਆਪਾਂ ਚਲਾਉਣ ਇਹਨੂੰ ਬੰਦ ਕਰ ਲੈਂਦੇ ਆ ਵੀ ਆ ਇਹਦੇ ਚ ਆਪਣਾ ਕਿੰਨਾ ਦੱਸਿਆ ਸਤਾਰਾਂ ਐਮ ਐਮ, ਵੀ ਇੰਨਾ ਸਿੰਗ ਵੀ ਬਾਹਰ ਹੋਵੇ ਤੇ ਮੰਨ ਕੇ ਚੱਲ ਵੀ ਯਾਰ ਪੰਜਾਂ ਛੇਆਂ ਮਹੀਨਿਆਂ ਦੀ ਵੱਛੀ ਦੇ ਵੀ ਦਾਗ ਦਿੰਦਾ, ਕੋਈ ਪ੍ਰੋਬਲਮ ਨਹੀਂ ਆ।
ਆਹ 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 ਇੰਨਾ ਅੰਦਰ ਜਾਂਦਾ ਇਹਦੇ। ਦਾਗ ਦਿੰਦਾ। ਆਹ
ਤੇ ਇਹ ਜਿਹੜੀ ਚੀਜ਼ ਆ ਇਹ ਆਪਾਂ ਜਿੱਦਾਂ ਹੁਣ ਇਹਦੇ ਨਾਲ ਦਾਗਦੇ ਆ, ਜਦੋਂ ਚਾਲੀ ਤੋਂ ਪੰਤਾਲੀ ਦਿਨ ਦੀਆਂ ਵੱਛੀਆਂ ਹੋ ਜਾਂਦੀਆਂ ਫਿਰ ਦਾਗਦੇ ਆ।
ਹੂੰ ਹੂੰ ਆਹ
ਹੁਣ ਆਪਾਂ ਇਹ ਇਹਨੂੰ ਥੋੜਾ ਜਿਹਾ ਘਟਾਤਾ, ਹੁਣ ਆਪਾਂ ਇਹਨੂੰ ਪਹਿਲ ਦੇਤੀ ਜ਼ਿਆਦਾ।
ਆਹ
ਇਹ ਆ ਕੋਰਨਾ ਜਿਪ, ਇੱਕ ਟਿਊਬ ਆ।
ਆਹ ਆਹ ਵਿਖਾਈ ਵਿਖਾਈ, ਨਾਪ ਨਾ ਵਿਖਾਈ, ਨਾ ਵਿਖਾ ਇਹਦਾ।
ਆ ਵੇਖ ਕਿਉਂ ਅੱਛਾ ਨਾ ਆਵੇ ਕੋਰਨਾ ਜਿਪ, ਇਹਦੇ ਵਿੱਚ ਆ ਟਿਊਬਾਂ ਨੇ।
ਆਹ ਕੋਰਨਾ। ਆਹ ਹੂੰ
ਇਹ ਜਿਹੜੀ ਟਿਊਬ ਆ ਜਦ ਇਹ ਲਾਉਣੀ ਆ, ਜਿੱਦਾਂ ਵੱਛੀ ਪੰਜਾਂ ਤੋਂ ਛਿਆਂ ਦਿਨਾਂ ਦੀ ਆ, ਉਹਦੇ ਉੱਤੋਂ ਵਾਲ ਕੱਟ ਕੇ ਨਾ ਸਿੰਗ ਤੋਂ, ਤੇ ਕੁਝ ਨਹੀਂ ਕਰਨਾ, ਹੱਥ ਨੂੰ ਗੁਆਂਤੀ ਪਾ ਕੇ ਉਹਦੇ ਸਿੰਗ ਤੇ ਲਾ ਕੇ ਤੇ ਐਂ ਉਂਗਲ ਦੇ ਨਾਲ ਘੁਮਾ ਦੇਣੀ।
ਆਹ ਹੂੰ ਹੂੰ ਤੇ ਮਲ ਦੇਣੀ ਆ, ਮਸਾਜ ਹੀ ਕਰ ਦੇਣੀ ਆ।
ਤੇ ਉਹਦੇ ਉਹ ਇਹ ਜਿਹੜੀ ਚੀਜ਼ ਆ ਨਾ ਆਪਾਂ ਪਹਿਲਾਂ ਵਰਤਦੇ ਨਹੀਂ, ਸਾਨੂੰ ਪਤਾ ਨਹੀਂ ਵੀ ਕੀ ਆ ਰਿਜ਼ਲਟ ਇਹਦਾ।
ਆਹ ਹਾਂ,
ਇਹ ਤੇ ਬਹੁਤ ਹੀ ਘੈਂਟ ਚੀਜ਼ ਆ।
ਸਹੀ ਗੱਲ, ਸਹੀ ਗੱਲ।
ਵੱਛੀ ਨੂੰ ਨਾ ਤੇ ਕੋਈ ਦਰਦ ਤੇ ਨਾ ਹੀ ਵੱਛੀ ਨੂੰ ਇਦਾਂ ਲੱਗਦਾ ਵੀ ਜਿੱਦਾਂ ਵੀ ਹਨਾ ਵੀ ਐਵੇਂ ਤੜਫਦੀ ਤੁਰਫਦੀ ਨਹੀਂ ਆ, ਤੇ ਲਾਉਣੀ ਵੀ ਸੌਖੀ,
ਨਾ ਨਾ ਨਾ। ਆਹ ਨਾ ਨਾ ਨਾ, ਉਹ ਤੇ ਲਾਉਣੀ ਵੀ ਸੌਖੀ ਆ ਤੇ।
ਤੇ ਕਿਉਂਕਿ ਆਪ ਦੁੱਧ ਪਿਆਉਂਦਿਆਂ ਪਿਆਉਂਦਿਆਂ ਹੀ ਬੰਦਾ ਭਾਵੇਂ ਉੱਤੇ ਲਾ ਦੇ।
ਆਹ ਸਹੀ ਗੱਲ ਹੈ, ਸਹੀ ਗੱਲ।
ਤੇ ਆਪਣਾ ਇਹ ਚੀਜ਼ ਜਿਹੜੀ ਆ ਇਹ ਘੈਂਟ ਆ।
ਇਹ ਘੈਂਟ ਆ।
ਤੇ ਮੇਨ ਚੀਜ਼ ਤੁਹਾਨੂੰ ਜਿਹੜੀ ਆਹ ਦੱਸੀ ਆ, ਇਹ ਜਿਹੜਾ ਵੀ ਕੋਈ ਚਾਹੁੰਦਾ ਆ ਇਹਦਾ ਨਾਂ ਐਕਸਪ੍ਰੈਸ ਆ, ਐਮਾਜ਼ੋਨ ਤੋਂ ਜਾਂ ਕਿਤੇ ਵੀ ਟਰਾਈ ਕਰਕੇ ਵੇਖ ਲਿਓ ਜੇ ਮਿਲ ਜਾਂਦੀ ਆ।
ਆਹ ਹੂੰ ਆਹ ਹੂੰ ਆਹ ਤੇ ਇੰਡੀਆ ਖੜ ਸਕਦੇ ਆਪਾਂ ਸਿਲੰਡਰ?
ਇੰਡੀਆ ਯਾਰ ਇਹਦੇ ਬਾਰੇ ਹੁਣ ਨੌਲੇਜ ਨਹੀਂ ਆ, ਆਪਾਂ ਪਤਾ ਨਹੀਂ ਆ ਵੀ ਇਹਨੂੰ ਖੜ ਸਕਦੇ ਕਿ ਨਹੀਂ।
ਹੈਂ, ਸਿਲੰਡਰ ਨਹੀਂ ਖਣ ਦੇਣਾ ਉਹਨਾਂ ਨੇ, ਇਹ ਨਹੀਂ ਖਣ ਦੇਣਾ।
ਆ ਸਿਲੰਡਰ ਆ ਉਹਦਾ ਕਰਕੇ ਨਹੀਂ ਖੜ ਸਕਦੇ ਆ, ਹੋ ਸਕਦਾ ਆਹ ਆਹ ਲੈ ਜਾਈਏ।
ਆਹ ਖਣ ਦੇਣਾ, ਆਹ ਸਿਲੰਡਰ ਨਹੀਂ ਖਣ ਦੇਣਾ।
ਤੇ ਬਾਕੀ ਚਲੋ ਤੁਹਾਡੇ ਨਾਲ ਇਦਾਂ ਹੀ ਆਪਾਂ ਜਾਣਕਾਰੀਆਂ ਸ਼ੇਅਰ ਕਰਦੇ ਰਿਹਾ ਕਰਾਂਗੇ।
ਆਹ
ਓਕੇ ਬਾਈ, ਸਤਿ ਸ੍ਰੀ ਅਕਾਲ ਮਿੱਤਰੋ, ਜੀਂਦੇ ਵਸਦੇ ਰਹੋ।
ਓਕੇ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਤੇ ਆ ਜੇ ਹਿਸਾਬ ਕਿਤਾਬ ਸਿੰਗ ਦਾਗਣ ਵਾਲਾ ਸਿਸਟਮ ਜਿਹੜਾ, ਤੇ ਇਹ ਸਿੰਗ ਕੋਈ ਡਾਕਟਰ ਨਹੀਂ ਆਉਂਦਾ ਬਾਹਰੋਂ ਦਾਗਣ, ਇਹ ਮੇਰੇ ਸਹਿਯੋਗੀ ਗੁਰਵਿੰਦਰ ਸਿੰਘ ਬਿੱਲਾ ਤੇ ਮੈਂ ਮਨਪ੍ਰੀਤ ਸਿੰਘ, ਇਹ ਸਾਡਾ ਹੀ ਕੰਮ ਆ।
ਆਹ ਹੂੰ ਆਹ ਆਹ ਆ ਸਾਡਾ ਹੀ ਕੰਮ ਆ।
ਤੇ ਮਿੰਟੋ ਮਿੰਟੀ ਇਦਾਂ ਦਾਗ ਦਈਦੀ,
ਆ ਇਦਾਂ ਕਰਕੇ ਭੈਣ ਹਾਂ ਆ ਓਕੇ ਬਾਏ, ਸਤਿ ਸ੍ਰੀ ਅਕਾਲ।
ਮਿੰਟੋ ਮਿੰਟੀ। ਓਕੇ
ਕਰਦੇ ਫਿੱਟ।
ਆ ਲੈ ਫੜ, ਹੁਣ ਹੁਣ ਇਹਨੂੰ ਰੱਖ ਦਈਏ।
ਆ ਜੀ, ਵਾਹ ਜੀ। ਆ ਕਿਉਂ ਹੁਣ ਟੱਚ ਹੀ ਹੋ ਗਿਆ ਨਾ ਪੈਕ।
ਇਹ ਸਿਰਫ ਇਹ ਸਿਰਫ ਭਰਾਵਾਂ ਨੂੰ ਵਿਖਾਉਣ ਲਈ, ਦੱਸਣ ਲਈ ਜਾਣਕਾਰੀਆਂ ਸ਼ੇਅਰ ਕਰਤੀਆਂ ਵੀ ਐਦਾਂ ਕੰਮ ਕਰ ਜਿਹੜੇ ਚੱਲਦੇ ਜੇ ਇਟਲੀ ਦੇ ਵਿੱਚ।
ਆ ਆ ਸਹੀ ਗੱਲ, ਸਹੀ ਗੱਲ। ਓਕੇ ਬਾਏ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
Okay bye, love you, love you ਕਹਦੇ।
Love you, love you, love you.